ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਕੈਦੀਆਂ ਤੇ ਪੁਲਿਸ ਦੇ ਵਿਚਕਾਰ ਜੋ ਵਿਵਾਦ ਹੋਇਆ ਸੀ, ਆਖਰਕਾਰ ਉਹ ਵਿਵਾਦ ਜਿਹੜਾ ਵਾ ਠੰਡਾ ਹੋ ਗਿਆ ਵਾ। ਅਧਿਕਾਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਰ, ਦੱਸ ਦਿਓ ਜੀ, ਜਿਹੜਾ ਵਿਵਾਦ ਹੋਇਆ ਸੀਗਾ ਕੈਦੀਆਂ ਤੇ ਪੁਲਿਸ ਦੇ ਵਿਚਕਾਰ, ਕਿਉਂ ਹੋਇਆ ਸਾਰਾ ਮਾਮਲਾ ਤੇ ਹੁਣ ਸਿਚੁਏਸ਼ਨ ਕਿੱਦਾਂ ਦੀ ਹੈ?
ਪਹਿਲਾਂ ਤਾਂ ਇਸ ਗੱਲ ਨੂੰ ਸਮਝੋ ਕਿ ਪੁਲਿਸ ਤੇ ਪ੍ਰਿਜ਼ਨ ਡਿਪਾਰਟਮੈਂਟ ਅਲੱਗ ਅਲੱਗ ਹੈਗੇ। ਪ੍ਰਿਜ਼ਨ ਡਿਪਾਰਟਮੈਂਟ ਦਾ ਮੈਂ ਹੈੱਡ ਹਾਂ, Additional Director General Police Prisons। ਕੁਛ ਦੋ ਤਿੰਨ ਦਿਨਾਂ ਤੋਂ ਜਿਹੜੇ ਇਨਮੇਟਸ ਹੈਗੇ ਗੁਰਦਾਸਪੁਰ ਜੇਲ੍ਹ ਦੇ, ਇਹਨਾਂ ਦੀਆਂ ਕੁਝ ਗ੍ਰੀਵਾਂਸਿਸ ਸੀਗੀਆਂ ਲੋਅਰ ਲੈਵਲ ਦੇ ਸਟਾਫ ਨਾਲ, ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਐਜੀਟੇਟ ਕਰਿਆ ਤੇ ਕੁਝ ਵਾਇਲੈਂਟ ਬਿਹੇਵੀਅਰ ਵੀ ਦਿਖਾਇਆ। ਤੇ ਲੋਕਲ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਵੱਲੋਂ ਡਿਸਟ੍ਰਿਕਟ ਪੁਲਿਸ, ਡਿਪਟੀ ਕਮਿਸ਼ਨਰ ਤੇ ਲੋਕਲ ਜੁਡੀਸ਼ਰੀ ਨੂੰ ਸੂਚਨਾ ਦਿੱਤੀ ਗਈ ਤੇ ਉਹਨਾਂ ਦੀਆਂ ਟੀਮਸ ਤੇ ਸੀਨੀਅਰ ਆਫੀਸਰਸ ਨੇ ਆ ਕੇ ਸਮਝਾਇਆ ਪ੍ਰਿਜ਼ਨਰਸ ਨੂੰ। ਤੇ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਕੁਝ ਆਪਣੇ ਪੁਆਇੰਟਸ ਰੇਜ਼ ਕਰੇ ਕਿ ਸਾਡੀਆਂ ਗ੍ਰੀਵਾਂਸਿਸ ਹੈ, ਤੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਅ, ਇੱਕ ਮੈਜਿਸਟ੍ਰੇਟ ਦੀ ਡਿਊਟੀ ਲਗਾਈ ਗਈ ਹੈ ਜੋ ਇਹਨਾਂ ਨੂੰ ਐਗਜ਼ਾਮਿਨ ਕਰਨਗੇ। ਜਿਹਦਾ ਵੀ ਰੋਲ ਆਏਗਾ, ਉਹਦੇ ਬਾਰੇ ਕਰੈਕਟਿਵ ਮੈਜਰਸ ਲਏ ਜਾਣਗੇ। ਇਸ ਤੋਂ ਇਲਾਵਾ ਪ੍ਰਿਜ਼ਨਰਸ ਦੀ ਡਿਮਾਂਡ ਸੀਗੀ ਕਿ ਉਹਨਾਂ ਨੂੰ ਕੁਝ ਆਊਟਸਾਈਡ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ ਸਪੈਸ਼ਲਿਸਟ ਦੀ, ਤੇ ਡੀਸੀ ਸਾਹਿਬ ਕੁਝ ਡਾਕਟਰਸ ਅਪਾਇੰਟ ਕਰ ਰਹੇ ਹੈ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ। ਫਿਲਹਾਲ ਸਿਚੁਏਸ਼ਨ ਬਿਲਕੁਲ ਨਾਰਮਲ ਹੈ ਤੇ ਸਭ ਠੀਕ ਠਾਕ ਹੈ।
ਸਰ, ਕਿਸ ਤਰ੍ਹਾਂ ਦੀ ਮੰਗਾਂ ਸੀ ਉਹਨਾਂ ਦੀਆਂ? ਕੀ ਕੀ ਕੁਝ ਖਾਸ ਹੈਗਾ ਸੀਗਾ? ਜਾਂ ਮੈਡੀਕਲ ਦੀ ਗੱਲ ਕੀਤੀ ਜਾਵੇ ਜਾਂ ਹੋਰ ਖਾਣ ਪੀਣ ਦੀ ਗੱਲ ਕੀਤੀ ਜਾਵੇ?
ਨਹੀਂ, ਉਹਨਾਂ ਦੀ ਮੇਨ ਸੀਗੀ ਬਿਹੇਵੀਅਰਲ ਇਸ਼ੂਜ਼ ਸੀਗੇ ਕਿ ਸਾਡੇ ਨਾਲ ਬਿਹੇਵੀਅਰ ਨਹੀਂ ਠੀਕ ਹੈ ਲੋਅਰ ਲੈਵਲ ਸਟਾਫ ਦਾ। ਦੂਸਰਾ ਉਹ ਮੈਡੀਕਲ ਦੀ ਗੱਲ ਕਰ ਰਹੇ ਸੀ। ਮੇਨ ਇਸ਼ੂਜ਼ ਇਹੀ ਹੈ।
ਸਰ, ਇਹ ਕਿਉਂ ਦਿੱਕਤ ਆਈ ਹੈ? ਜਿਹੜੇ ਲੋਅਰ ਲੈਵਲ ਦੇ ਹੈਗੇ ਸੀ ਅਧਿਕਾਰੀ, ਕਿਉਂ ਦਿੱਕਤ ਆਈ? ਜਿਹੜੇ ਵੱਡੇ ਅਧਿਕਾਰੀਆਂ ਨੂੰ ਇਹ ਸੂਚਨਾ ਨਹੀਂ ਸੀ ਹੈਗੀ ਇਸ ਬਾਰੇ?
ਦੇਖੋ, ਜਿਹੜੀਆਂ ਗ੍ਰੀਵਾਂਸਿਸ ਹੈਗੀਆਂ ਉਹ ਨਾਰਮਲੀ ਵੀ ਦੱਸ ਸਕਦੇ ਸੀਗੇ, ਪਰ ਉਹਨਾਂ ਨੇ ਇਸ ਤਰ੍ਹਾਂ ਵਾਇਲੈਂਟਲੀ ਬਿਹੇਵ ਕਰਿਆ ਹੈ ਤੇ ਸਿਚੁਏਸ਼ਨ ਕ੍ਰੀਏਟ ਕਰੀ ਹੈ। ਹੁਣ ਇਹਦੀ ਮੈਜਿਸਟਰੀਅਲ ਇਨਕੁਆਇਰੀ 'ਚ ਸਾਰਾ ਕੁਝ ਆਏਗਾ। ਇਸ ਵੇਲੇ ਕੁਝ ਕਮੈਂਟ ਕਰਨਾ ਠੀਕ ਨਹੀਂ।
ਸੈਂਟਰਲ ਜੇਲ੍ਹ ਦੀ ਗੱਲ ਕੀਤੀ ਜਾਵੇ ਤੇ ਕੁਝ ਬੈਰਕਾਂ ਦਾ ਵੀ ਨੁਕਸਾਨ ਕੀਤਾ ਗਿਆ, ਕਿਉਂਕਿ ਜਿਸ ਤਰ੍ਹਾਂ ਧੂੰਆਂ ਨਿਕਲਿਆ, ਅੱਗ ਨਿਕਲ ਰਹੀ ਸੀ।
ਆਈ ਨਹੀਂ, ਉਹ ਬੈਰਕ ਨੂੰ ਨਹੀਂ ਲਗਾਈ, ਉਹ ਟਾਇਰ ਵਗੈਰਾ, ਮਤਲਬ ਅੰਦਰ ਕੁਝ ਆਪਣੇ ਸਵੈਟਰਸ ਜਾਂ ਕਲੋਥਿੰਗ ਨੂੰ ਅੱਗ ਲਗਾ ਰਹੇ ਸੀ।
ਮਤਲਬ ਪ੍ਰਦਰਸ਼ਨ ਕੀਤਾ ਗਿਆ ਇੱਕ ਤਰੀਕੇ ਨਾਲ ਉਹਨਾਂ ਨਾਲ।
ਹਾਂ, ਮਤਲਬ ਵਾਇਲੈਂਟ ਬਿਹੇਵੀਅਰ।
ਤੇ ਕੋਈ ਬੈਰਕ ਦਾ ਨੁਕਸਾਨ ਹੋਇਆ ਕਿਸੇ ਬੈਰਕ ਦਾ?
ਆਪ ਜਿਸ ਬੈਰਕ 'ਚ ਉਹ ਰਹਿ ਰਹੇ ਆ, ਅੰਦਰ ਹੁਣ ਜਾ ਕੇ ਪਤਾ ਲੱਗੇਗਾ, ਕਿਉਂਕਿ ਇੱਕ ਬੈਰਕ 'ਚ ਸੀਗੇ ਉਹ।
ਤੇ ਜੇ ਜ਼ਖਮੀਆਂ ਦੀ ਗੱਲ ਕੀਤੀ ਜਾਵੇ ਤੇ ਪੰਜ- ਆਪਣੇ ਪੰਜਾਬ ਪੁਲਿਸ ਦੇ ਕਿੰਨੇ ਜਿਹੜੇ ਜਵਾਨ ਨੇ ਉਹ ਜ਼ਖਮੀ ਹੋਏ ਨੇ, ਜਾਂ ਜਿਹੜੇ ਕੈਦੀ ਨੇ ਕਿੰਨੇ ਜ਼ਖਮੀ ਹੋਏ ਹੁਣ ਤੱਕ ਦੇ?
ਕੁਝ ਇਨਮੇਟਸ ਜਿਹੜੇ ਇੰਜਰ ਹੋਏ ਹੈ, ਕਿਉਂਕਿ ਹੱਲੇ ਜਾ ਕੇ ਅੰਦਰ ਆਫੀਸਰਸ ਚੈੱਕ ਕਰ ਰਹੇ ਹਨ, ਤੇ ਪੁਲਿਸ ਬਾਰੇ ਜਿਹੜੇ ਆ ਪੁਲਿਸ ਅਥਾਰਟੀਜ਼ ਦੱਸ ਸਕਦੇ। ਜੈ।
ਫਿਲਹਾਲ ਹੁਣ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੈ ਜੀ?
Situation is normal.
ਅ, ਬਿਲਕੁਲ ਤੁਸੀਂ ਸੁਣਿਆ ਜੀ, ਇਹ ਸਨ ਉੱਚ ਅਧਿਕਾਰੀ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜੇ ਕੈਦੀ ਹੈਗੇ ਨੇ, ਉਹਨਾਂ ਦੀ ਕੁਝ ਮੰਗਾਂ ਹੈਗੀਆਂ ਸੀਗੀਆਂ ਜੋ ਪੂਰੀਆਂ ਨਹੀਂ ਸੀ ਹੋ ਰਹੀਆਂ, ਜਿਸ ਕਰਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜਾ ਉਗਰ ਵਿਵਹਾਰ ਜਿਹੜਾ ਵਾ ਕੈਦੀਆਂ ਦਾ ਨਿਕਲ ਕੇ ਸਾਹਮਣੇ ਆਇਆ, ਜਿਸ ਕਰਕੇ ਸਾਰਾ ਵਿਵਾਦ ਹੋਇਆ। ਲੇਕਿਨ ਇਸ ਦੇ ਉੱਪਰ ਕਮੇਟੀ ਬਣਾ ਦਿੱਤੀ ਗਈ ਹੈ ਜੋ ਜਾਂਚ ਕਰੇਗੀ। ਫਿਲਹਾਲ ਜਿਹੜੀ ਸਥਿਤੀ ਹੈ ਉਹ ਅੰਡਰ ਕੰਟਰੋਲ ਵਾ। ਜਿਹੜੇ ਕੈਦੀ ਨੇ ਜਿਹੜੇ ਜ਼ਖਮੀ ਹੋਏ ਸਨ, ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਭੇਜ ਦਿੱਤਾ ਗਿਆ। ਜਿਹੜੇ ਮੁਲਾਜ਼ਮ ਜ਼ਖਮੀ ਹੋਏ ਸਨ, ਉਹਨਾਂ ਨੂੰ ਵੀ ਸਿਵਲ ਹਸਪੀਟਲ ਵਿਖੇ ਭੇਜ ਦਿੱਤਾ ਗਿਆ। ਉਹਨਾਂ ਦਾ ਇਲਾਜ ਜਿਹੜਾ ਵਾ ਕੀਤਾ ਜਾ ਰਿਹਾ ਤੇ ਹੁਣ ਚਾਰ ਦਿਨਾਂ ਦੇ ਬਾਅਦ ਜਿਹੜੀ ਕਮੇਟੀ ਆ ਸਾਰੀ ਜਾਂਚ ਕਰਕੇ ਇਹ ਰਿਪੋਰਟ ਜਿਹੜੀ ਹੈ ਉੱਚ ਅਧਿਕਾਰੀਆਂ ਨੂੰ ਭੇਜੇਗੀ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, ਗੁਰਦਾਸਪੁਰ।